ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਕਰਦੇ ਹਾਂ ਨਵੇਂ ਵਲੌਗ ਦੀ ਸ਼ੁਰੂਆਤ ਤੇ ਆਪਾਂ ਹੈਗੇ ਘਰ ਤੇ ਆਪਾਂ ਘਰ ਦੀ ਕਰਦੀ ਹੈ ਸਫਾਈ ਤੇ ਸਾਨੂੰ ਕਹਿੰਦੇ ਚਲੋ ਬਾਹਰ, ਤੇ ਉਹ ਬੈਠੇ ਦੋ ਹੀ ਜਣੇ ਬਾਹਰ। ਸੀਰਤ, ਪਾਪਾ ਜੀ, ਸੀਰਤ, ਕੀ ਕਰਦੇ ਆ? ਅੱਜ ਆਪਾਂ ਬੈਠੇ ਬਾਹਰ। ਸਾਡੇ ਉੱਦਾਂ ਹੋ ਗਈ ਠੰਡ, ਅੰਦਰ ਠੰਡ ਲੱਗਦੀ ਆ, ਸਾਡੇ ਬਾਹਰ ਦਾ ਥੱਲੇ ਗਰਮੀ ਆ ਆਪਣੇ ਇੱਥੇ। ਕੀ ਕਰ ਰਿਹਾ ਮੇਰਾ ਪੁੱਤ? ਲੰਮਾ ਪਿਆ, ਧੁੱਪ ਸੇਕ ਰਿਹਾ। ਉੱਠ ਖੜਦੀ ਆ, ਕਦੇ ਪੈ ਜਾਂਦੀ ਆ। ਮੇਰਾ ਪੁੱਤ ਸੀਰਤ, ਪੁੱਤ ਇੱਧਰ ਆ। ਸੀਰਤ, ਸੀਰਤ, ਆ ਦੇ। ਚਾਓ। ਹੁਣ ਆਪਾਂ ਚੱਲਦੇ ਆਂ, ਤੁਹਾਨੂੰ ਦਿਖਾਲਦੇ ਆਂ। ਆਪਣੇ ਇੱਥੇ ਪਹਾੜ ਤੋਂ ਉੱਪਰੋਂ ਪਾਣੀ ਆਉਂਦਾ ਆ। ਆਪਾਂ ਕਿਤੇ ਕਿਤੇ ਲੈਣ ਜਾਈਦਾ ਪਾਣੀ ਪੀਣ ਲਈ, ਤੇ ਡੇਲੀ ਤਾਂ ਨਹੀਂ, ਕਿਤੇ ਕਿਤੇ ਲੈ ਆਈਦਾ। ਗਰਮੀਆਂ ਨੂੰ ਅਸੀਂ ਡੇਲੀ ਲਿਆਈਦਾ ਪਾਣੀ, ਠੰਡਾ ਹੁੰਦਾ ਸੀ, ਫਰਿੱਜ ਵਾਲਾ ਪਾਣੀ ਘੱਟ ਪੀਦਾ, ਫਿਰ ਅਸੀਂ ਇਹ ਲਿਆ ਕੇ ਪੀਦਾ ਪਾਣੀ। ਤਾਂ ਅੱਜ ਮੈਂ ਕਿਹਾ ਚੱਲ ਲੱਸੀ ਬਣਾਉਂਦੇ ਹਾਂ ਠੰਡੀ ਜਿਹੀ, ਪਰੌਂਠੇ ਨਾਲ ਖਾਂਦੇ ਹਾਂ। ਤੇ ਹੁਣ ਲੈਣ ਆਏ ਆਪਾਂ ਪਾਣੀ। ਆਹ ਦੇਖੋ, ਪਾਣੀ ਆ ਰਿਹਾ ਉੱਤੇ ਪਹਾੜ ਤੋਂ। ਇਹਨੂੰ ਸੱਦਦੇ ਆਪਣੇ ਸੰਤਾਨਾ। ਆਪਣੇ ਇੰਡੀਆ ਕਹਿੰਦੇ ਪਹਾੜ ਚੋਂ ਪਾਣੀ ਨਿਕਲਦਾ। ਇਹ ਇੱਥੇ ਆਪਣੇ ਇਟਾਲੀਅਨ ਲੋਕੀ ਵੀ ਬਹੁਤ ਆਉਂਦੇ ਪਾਣੀ ਲੈਣ। ਠੰਡਾ ਪਾਣੀ ਆ। ਘਰ ਆਪਣੇ ਇੱਥੋਂ ਹੀ ਪਾਣੀ ਪੀਂਦੇ ਜ਼ਿਆਦਾਤਰ ਤੇ ਲੈ ਕੇ ਜਾਂਦੇ ਆ।
ਤੇ ਆਪਣੇ ਕਮੂਨੇ ਵਾਲੇ ਸਾਫ਼ ਸੂਫ ਕਰਾ ਦਿੰਦੇ ਆ। ਆਹ ਚੜ੍ਹਾ ਤੇ ਇੱਕ ਚੜ੍ਹਾ ਥੱਲੇ ਆ। ਇੱਕ ਚੜ੍ਹਾ ਉਹਦੇ। ਇੱਥੇ ਸਾਡੇ ਜਿੱਦਾਂ ਜਿਨ੍ਹਾਂ ਦਾ ਘਰ ਆ, ਉਹਨਾਂ ਦੀ ਬੁੜੀ ਸਾਨੂੰ ਕਹਿੰਦੀ ਕਿਸੇ ਟਾਈਮ ਇੱਥੇ ਕੱਪੜੇ ਧੋਂਦੇ ਹੁੰਦੇ ਸੀਗੇ ਅਸੀਂ। ਤਾਂ ਹੁਣ ਤਾਂ ਮਸ਼ੀਨਰੀ ਯੁੱਗ ਆ ਗਿਆ ਸਾਰਾ, ਮਸ਼ੀਨਾਂ ਮਸ਼ੂਨਾਂ ਨਾਲ ਕੱਪੜੇ ਪਾਓ ਤੇ ਧੋ ਹੋ ਜਾਂਦੇ ਆ। ਅੱਗੇ ਕਹਿੰਦੇ ਅਸੀਂ ਇੱਥੇ ਧੋਂਦੇ ਹੁੰਦੇ ਸੀਗੇ, ਤਾਂ ਇੱਥੋਂ ਘਰ ਨੂੰ ਲੈ ਕੇ ਜਾਣੇ ਇੱਥੋਂ ਚੱਕ ਕੇ। ਬੰਨਾ ਤੇਜ਼ ਆ। ਘਰ ਤੋਂ ਰਾਹ ਆਉਂਦਾ। ਇਹ ਘਾਹ ਘੂਹ ਵੀ ਜਿੱਦਾਂ ਖਮੂਨੇ ਵਾਲੇ ਵੱਢ ਦਿੰਦੇ ਆ। ਆਹ ਉੱਪਰੋਂ ਝਰਨਾ ਜਿਹਾ ਆਉਂਦਾ ਪਾਣੀ ਦਾ ਸਾਡੇ। ਉਹ ਥੱਲੇ ਜਾਂਦਾ ਝਰਨਾ ਪਾਣੀ। ਉਹ ਵਿੱਚੋਂ ਪਾਣੀ ਠੰਡਾ ਡਿੱਗਦਾ ਪਾਣੀ। ਹੁਣ ਡੌਗੀ ਆਇਆ ਕਿਸੇ ਦਾ ਸਾਡੇ ਏਰੀਏ 'ਚ। ਆਹ ਸਾਡੇ ਘਰ ਦਾ ਰਸਤਾ ਜਿਹੜਾ ਫੰਤਾਨੇ ਨੂੰ ਜਾਂਦਾ, ਝਰਨ ਜਿਹੜਾ ਪਾਣੀ ਆਉਂਦਾ ਪਹਾੜ ਤੋਂ। ਉਹ ਬੈਠੇ ਆ ਨਿਆਣੇ। ਸੁੰਨਾ, ਸੁੰਨਾ, ਚਾਓ। ਉਹ ਬਸ ਟੈਬਲੇਟ ਤੇ ਬਿਜੀ ਹੋਈ ਉਹ ਕਾਰਟੂਨ ਦੇਖਣ ਤੇ। ਉਹ ਦੂਜਾ ਬੈਠਾ ਆ ਆਪਣਾ ਫੋਨ ਲੈ ਕੇ, ਉਹ ਆਪਣੀ ਗੇਮ ਖੇਡ ਰਿਹਾ। ਬਸ 2 ਦਿਨ ਰਹਿ ਗਏ, 3 ਦਿਨ ਸਕੂਲੇ ਜਾਣ ਚ, ਮੁੜ ਕੇ ਗੇਮਾਂ ਭੁੱਲ ਜਾਣੀਆਂ। ਹਾਂਜੀ, ਬਣ ਗਏ ਆ ਪਰੌਂਠੇ ਤੇ ਆਪਾਂ ਲੱਗੇ ਖਾਣ। ਲੈ ਵੀ ਖਾ ਕੇ ਦੱਸ ਵੀ ਕਿੱਦਾਂ ਦੇ ਪਰੌਂਠੇ ਬਣੇ। ਬਣਾਏ ਪਿਆਜ਼ਾਂ ਵਾਲੇ ਪਰੌਂਠੇ। ਅੱਜ ਘਰ ਦੀ ਕਹਿੰਦੀ ਡਿਫਰੈਂਟ ਪਰੌਂਠੇ ਖਾਣੇ ਆ ਤੇ ਆਪਾਂ ਨੂੰ ਤੇ ਪਿਆਜ਼ਾਂ ਵਾਲੇ ਖਾਣ ਲੱਗੇ ਆ ਪਰੌਂਠੇ, ਨਾਲ ਲੱਸੀ, ਅਚਾਰ, ਨਾਲ ਮੱਖਣ।
ਕਿੱਦਾਂ ਪਰੌਂਠੇ ਪਿਆਜ਼ਾਂ ਵਾਲੇ?
ਸਵਾਦ।
ਸਵਾਦ ਆ? ਠੀਕ ਆ, ਮਿਲਦੇ ਹਾਂ ਖਾ ਕੇ। ਹਾਂਜੀ, ਆਪਾਂ ਖਾ ਲਏ ਪਰੌਂਠੇ। ਪਰੌਂਠੇ ਬਹੁਤ ਸਵਾਦ ਬਣੇ ਸੀ ਪਿਆਜ਼ਾਂ ਵਾਲੇ। ਤੇ ਹੁਣ ਆਪਾਂ ਬੈਠੇ ਹਾਂ ਧੁੱਪੇ ਬਾਹਰ ਆ ਕੇ। ਨਿਆਣੇ ਅੰਦਰ ਹੀ ਆ, ਆਪਾਂ ਬਾਹਰ ਆਏ ਆ। ਬਾਹਰ ਬਹਿੰਦੇ ਮੈਂ ਕਿਹਾ ਕੁਰਸੀਆਂ ਤੇ ਬੈਠਣ ਨੂੰ ਬਾਹਰ ਵਧੀਆ ਸਾਡੇ ਬਣੇ ਆ। ਤੇ ਹੁਣ ਬੈਠੇ ਆ ਆਪਾਂ, ਧੁੱਪ ਸੇਕਦੇ ਆ। ਹਾਂਜੀ, ਆਪਾਂ ਕਿਤੇ ਕਿਤੇ ਗਰਿੱਲ ਲਾ ਲਈ, ਬਹੁਤ ਵਧੀਆ ਬਣਿਆ ਗਰਿੱਲ ਲਾਉਣ ਲਈ ਸਾਡੇ। ਕਿਤੇ ਕਿਤੇ ਚਿਕਨ ਭੁੰਨ ਲਈਦਾ। ਤੇ ਆਹ ਆਪਣੇ ਪਿੱਛੇ ਜਗ੍ਹਾ ਹੈ ਕਾਫੀ। ਆਹ ਇੱਕ ਤਾਂ ਹਨੇਰੀ ਆਈ ਸੀ ਤੇ ਆਹ ਆਪਣੇ ਉੜ ਗਏ ਸਪੰਜ ਜਿਹੀ। ਉਹ ਵੀ ਫਰੂਟਾ ਲੱਗਾ ਹੈ ਆਪਣੇ, ਕਾਕੀ ਫਰੂਟਾ ਇਹਨੂੰ ਸੱਦਦੇ ਆ Italy ਦੇ ਵਿੱਚ, ਤੇ ਇੰਡੀਆ 'ਚ ਮੈਨੂੰ ਪਤਾ ਨਹੀਂ ਕੀ ਸੱਦਦੇ ਆ ਇਹਨੂੰ। ਇੱਥੇ ਕਾਕੀ ਫਰੂਟਾ ਸੱਦਦੇ ਆ। ਇੰਡੀਆ ਦੇਖਿਆ ਨਹੀਂ ਕਦੇ ਤੇ ਨਾ ਹੀ ਸਾਨੂੰ ਪਤਾ ਹੋਣਾ ਕਿਹੜਾ ਹੈ ਇਹ। ਇੰਡੀਆ ਕੀ ਸੱਦਦੇ ਆ ਨਾ ਇਹਨੂੰ, ਇੱਥੇ ਕਾਕੀ ਫਰੂਟਾ ਸੱਦਦੇ ਆ। ਹੋ ਜਾਂਦੇ ਆ ਸੇ ਇਦਾਂ ਦੇ ਕਲਰ ਦਾ ਹੋ ਜਾਂਦਾ। ਇੱਥੇ ਨਿਆਣਿਆਂ ਦੇ ਖੇਲਣ ਨੂੰ ਘਾਹ ਘੂਹ ਵੱਢ ਦਈਦਾ, ਮਾਲਕ ਵਢਾ ਦਿੰਦੇ ਆ ਘਾਹ। ਤੇ ਫੇਰ ਇੱਥੇ ਥੱਲੇ ਮੁੰਡਾ ਲੈ ਆਂਦਾ ਫੁੱਟਬਾਲ ਖੇਡਣ ਨੂੰ, ਫੁੱਟਬਾਲ ਖੇਡਦਾ ਰਹਿੰਦਾ। ਹੁਣ ਉੱਦਾਂ ਮੌਸਮ ਚੇਂਜ ਹੋ ਜਾਣਾ ਆ। ਮੌਸਮ ਚੇਂਜ ਹੋਣ ਨਾਲ ਫਿਰ ਬਾਹਰ ਘੱਟ ਨਿਕਲ ਹੁੰਦਾ, ਫਿਰ ਠੰਡ ਜ਼ਿਆਦਾ ਹੋ ਜਾਣੀ। ਜਿੱਦਣ ਧੁੱਪ ਨਿਕਲੀ ਫਿਰ ਉੱਦਣ ਹੀ ਬਾਹਰ ਬੈਠ ਹੁੰਦਾ। ਹੁਣ ਕਰਦੇ ਹਾਂ ਆਪਾਂ ਵਲੌਗ the and. ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਜੇ ਵਲੌਗ ਵਧੀਆ ਲੱਗਾ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।